ਹਿਸਾਬ ਕਰਕੇ ਅਸੀਂ ਆਪਣੀ ਇੱਕ ਪੇਮੈਂਟ ਕਲੈਕਟ ਗਿਣਤੀ ਕਰ ਰਹੇ ਸੀਗੇ ਸਾਰੀ, ਠੀਕ ਹੈ ਜੀ। ਉਸ ਟਾਈਮ ਅਚਾਨਕ ਪੰਜ ਛੇ ਬੰਦਿਆਂ ਨੇ ਇੱਕੋ ਦਮ ਹਮਲਾ ਕਰਤਾ, ਜਿਹੜੇ ਕਿ ਦੁਕਾਨ 'ਚ ਐਂਟਰ ਹੋ ਗਏ, ਜਿਨ੍ਹਾਂ ਕੋਲ ਤਿੰਨ ਬੰਦਿਆਂ ਕੋਲ ਤਾਂ ਪਿਸਟਲਾਂ ਸੀਗੀਆਂ ਜੀ, ਇੱਕ ਕੋਲ ਦਾਤ ਸੀਗਾ ਜੀ। ਉਹਨਾਂ ਨੇ ਐਂਟਰੀ ਕੀਤੀ, ਜੇ ਇੱਕ ਬੰਦੇ ਨੇ ਜ- ਮੇਰੇ ਉਹ ਦਾ- ਦਾਤ ਜਿਹਾ ਮਾਰਿਆ ਤੇ ਦੋ ਬੰਦਿਆਂ ਨੇ ਪਿਸਟਲ ਨਾਲ ਇੱਕ ਮਤਲਬ ਫਾਇਰ ਕੀਤਾ ਮੇਰੇ ਤੇ, ਜਿੰਨਾ ਕਿ ਉਹਨਾਂ ਕੱਟਾ ਚੱਲਿਆ ਨਹੀਂ, ਉਹ ਫ੍ਰੀ ਰਹਿ ਗਿਆ।
ਨੂੰ ਇਹ ਬਹੁਤ ਜ਼ਿਆਦਾ ਸਖਤੀ ਨਾਲ ਲੈਣਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਪੰਜਾਬ ਵਿੱਚ ਬਿਹਾਰ ਨਾਲੋਂ ਵੀ ਜ਼ਿਆਦਾ ਲੁੱਟਾਂ ਖੋਹਾਂ ਦਿਨੋਂ ਬ ਦਿਨ ਵਧੀਆਂ ਜਾ ਰਹੀਆਂ, ਘਟਦੀਆਂ ਨਹੀਂ ਪਈਆਂ।
ਅੱਛਾ, ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੀ ਹੁੰਦੀ ਹੈ?
ਹਾਂ, ਨੀਅਰ ਅਬਾਊਟ ਵੀਹ ਬਾਈ ਸਾਲ ਦੀ ਉਮਰ ਸਾਰੀ, ਨੀਅਰ ਮਤਲਬ ਯੰਗ ਏਜ ਸਾਰੀ ਹੈ। ਹਾਂ।
ਕਿੰਨੇ ਕੇ ਵੈਪਨ ਸੀਗੇ ਉਹਨਾਂ ਦੇ ਕੋਲ ਤੇ ਕਿੰਨੇ ਕੁ ਤੇਜ਼ਧਾਰ ਹਥਿਆਰ ਸੀਗੇ ਤਕਰੀਬਨ?
ਤਿੰਨ ਕੋਲ ਤਾਂ ਪਿਸਟਲ ਹੈ ਜੀ, ਠੀਕ ਹੈ ਜੀ, ਇੱਕ ਕੋਲ ਆਪਣੇ ਦਾਤ ਸੀਗਾ ਜੀ, ਠੀਕ ਹੈ ਜੀ, ਜਿਹੜਾ ਕਿ ਉਹਨਾਂ ਨੇ ਮਾਰਿਆ। ਦੋ ਪਿਸਟਲਾਂ ਤੋਂ ਦ- ਦ- ਦੋ ਬੰਦਿਆਂ ਨੇ ਤਾਂ ਫਾਇਰ ਵੀ ਕੀਤੇ ਆ, ਜਿਨ੍ਹਾਂ ਕਿ ਉਹਨਾਂ ਮਿਸ ਹੋ ਗਏ ਉਹਨਾਂ ਦੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਹਾਂ, Ludhiana ਦੇ ਵਿੱਚ ਲਗਾਤਾਰ ਕ੍ਰਾਈਮ ਗ੍ਰਾਫ ਜਿਹੜਾ ਵੱਧਦਾ ਜਾ ਰਿਹਾ ਹੈ। ਸੋ ਲੁੱਟਾਂ ਖੋਹਾਂ ਦੀ ਵਾਰਦਾਤਾਂ ਦਿਨ ਪ ਦਿਨ ਜਿਹੜੀਆਂ ਹੈ ਵੱਧਦੀਆਂ ਜਾ ਰਹੀਆਂ ਨੇ। ਸੋ ਬੇਖੌਫ ਵਾਰਦਾਤ ਕਰਨ ਵਾਲੇ ਸਨੈਚਰ ਜਿਹੜੇ ਨੇ ਦੁਕਾਨਾਂ ਨੂੰ ਤੇ ਵਪਾਰ ਕਰਨ ਵਾਲੇ ਵਪਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਨਜ਼ਰ ਆ ਰਹੇ ਨੇ। ਸੋ ਅ, ਇਸ ਟਾਈਮ ਅਗਰ ਲੁਧਿਆਣੇ ਦੀ ਜਲੰਧਰ ਬਾਈਪਾਸ ਤੋਂ ਅੱਗੇ ਟੱਪ ਕੇ ਜੱਸਿਆ ਰੋਡ ਤੇ ਮੇਨ ਹਾਈਵੇ ਰੋਡ ਤੇ ਅ, ਮੌਜੂਦ ਉਹ ਦੁਕਾਨ ਹੈ ਸਥਿਤ ਹੈ, ਜਿਸ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਬੀਤੀ ਰਾਤ ਸਨੈਚਰ ਜਿਹੜੇ ਨੇ ਦੁਕਾਨ ਦੇ ਅੰਦਰ ਆਉਂਦੇ ਨੇ, ਸੋ ਉਹਨਾਂ ਦੇ ਕੋਲ ਜਿਹੜੇ ਵੈਪਨ ਵੀ ਹੁੰਦੇ ਨੇ, ਸੋ ਤੇਜ਼ਧਾਰ ਹਥਿਆਰ ਦੇ ਨੋਕ ਤੇ ਉਹਨਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਜਿਹੜੀ ਅੰਜਾਮ ਅ, ਦੇਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਦੁਕਾਨਦਾਰ ਦੇ ਓਨਰ ਸਾਡੇ ਨਾਲ ਮੌਜੂਦ ਨੇ, ਸੋ ਜਾਣਕਾਰੀ ਲਵਾਂਗੇ। ਸੋ ਸਾਰਾ ਇਕੱਠੇ ਦੇਖ ਸਕਦੇ ਹੋ ਕਿਸ ਏਰੀਏ ਦਾ ਦੁਕਾਨ ਦੇ ਵਿੱਚ ਇਸ ਟਾਈਮ ਮੌਜੂਦ ਹੈ, ਕਿਉਂਕਿ ਅ, ਬੀਤੀ ਰਾਤ ਵਾਰਦਾਤ ਨੂੰ ਅ, ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਗਈ। ਬਾਈ, ਨਾਮ ਕੀ ਹੈ ਤੁਹਾਡਾ?
ਸੁਰਿੰਦਰ ਸਿੰਘ ਜੀ।
ਅੱਛਾ, ਇਹ ਕਿਸ ਜਗ੍ਹਾ ਤੇ ਦੁਕਾਨ ਹੈਗੀ ਤੁਹਾਡੀ?
ਜਲੰਧਰ ਬਾਈਪਾਸ ਤੋਂ ਅੱਗੇ ਦਾਦਾ ਮੋਟਰ ਕੰਪਨੀ ਦੇ ਨਾਲ ਹੈ, ਜੱਸੀਆ ਰੋਡ ਦੇ ਨਾਲ, ਮੇਨ ਜੀਟੀ ਰੋਡ ਤੇ।
ਅੱਛਾ, ਇਹ ਜਿਹੜੀ ਦੁਕਾਨ ਹੈ ਕਿਸ ਚੀਜ਼ ਦੀ ਦੁਕਾਨ ਹੈ?
ਕਰਿਆਨਾ ਹੋਲਸੇਲ ਜੀ।
ਕਰਿਆਨਾ ਹੋਲਸੇਲ।
ਹਾਂਜੀ।
ਤੇ ਇਹ ਕਦੋਂ ਦੀ ਵਾਰਦਾਤ ਹੈ ਜਦੋਂ ਰਾਤ ਨੂੰ ਆਉਂਦੇ, ਕਦੋਂ ਦੀ ਹੈ?
ਇਹ ਬੀਤੀ ਰਾਤ ਨੂੰ ਨੌ ਸਵਾ ਨੌ ਵਜੇ ਦੀ ਗੱਲ ਹੈ ਜੀ, ਜਦੋਂ ਅਸੀਂ ਦਾ- ਦੁਕਾਨ ਕਲੋਜ਼ ਕਰਕੇ ਜਾ ਰਹੇ ਸੀਗੇ।
ਜੀ।
ਬਾਕੀ ਸ਼ਟਰ ਅਸੀਂ ਬੰਦ ਕਰਤੇ ਸੀਗੇ ਸਾਰੇ, ਇੱਕ ਸ਼ਟਰ ਰਹਿ ਗਿਆ ਸੀਗਾ ਜੀ, ਠੀਕ ਹੈ। ਉਸ ਟਾਈਮ ਅਸੀਂ ਆਪਣਾ ਹਿਸਾਬ ਕਰ ਰਹੇ ਸੀ, ਕੈਲਕੂਲੇਸ਼ਨ ਕਰਕੇ ਸਾਰੀ ਕਰਦੇ ਪਏ ਸੀ ਹਿਸਾਬ ਅਸੀਂ ਮੁੰਡਿਆਂ ਨਾਲ ਹਿਸਾਬ ਕਰਕੇ ਅਸੀਂ ਆਪਣੀ ਇੱਕ ਪੇਮੈਂਟ ਕਲੈਕਟ ਗਿਣਤੀ ਕਰ ਰਹੇ ਸੀਗੇ ਸਾਰੀ, ਠੀਕ ਹੈ ਜੀ। ਉਸ ਟਾਈਮ ਅਚਾਨਕ ਪੰਜ ਛੇ ਬੰਦਿਆਂ ਨੇ ਇੱਕੋ ਦਮ ਹਮਲਾ ਕਰਤਾ, ਜਿਹੜੇ ਕਿ ਦੁਕਾਨ 'ਚ ਐਂਟਰ ਹੋ ਗਏ, ਜਿਨ੍ਹਾਂ ਕੋਲ ਤਿੰਨ ਬੰਦਿਆਂ ਕੋਲ ਤਾਂ ਪਿਸਟਲਾਂ ਸੀਗੀਆਂ ਜੀ, ਇੱਕ ਕੋਲ ਦਾਤ ਸੀਗਾ ਜੀ। ਉਹਨਾਂ ਨੇ ਐਂਟਰੀ ਕੀਤੀ, ਜੇ ਇੱਕ ਬੰਦੇ ਨੇ ਜ- ਮੇਰੇ ਉਹ ਦਾ- ਦਾਤ ਜਿਹਾ ਮਾਰਿਆ ਤੇ ਦੋ ਬੰਦਿਆਂ ਨੇ ਪਿਸਟਲ ਨਾਲ ਇੱਕ ਮਤਲਬ ਫਾਇਰ ਕੀਤਾ ਮੇਰੇ ਤੇ, ਜਿੰਨਾ ਕਿ ਉਹਨਾਂ ਕੱਟਾ ਚੱਲਿਆ ਨਹੀਂ, ਉਹ ਫ੍ਰੀ ਰਹਿ ਗਿਆ, ਠੀਕ ਹੈ। ਮੈਂ ਨੀਚੇ ਹੋ ਗਿਆ ਸੀਗਾ, ਜਿਸ ਕਾਰਨ ਬਚਾਅ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਦ ਜਾਣ ਲੱਗਿਆ, ਉਹਨਾਂ ਨੇ ਸੱਟਾਂ ਮਾਰੀਆਂ, ਜਿਹੜਾ ਕੈਸ਼ ਨਗਦੀ ਕਾਊਂਟਰ ਤੇ ਪਿਆ ਸੀ ਦੋ ਲੱਖ ਰੁਪਇਆ, ਉਹ ਲੈ ਕੇ ਫਰਾਰ ਹੋਣ ਲੱਗੇ। ਜਦੋਂ ਨਿਕਲਣ ਲੱਗੇ ਤਾਂ ਸਾਡੇ ਬਾਊ, ਮੇਰੇ ਪਾਪਾ ਜੀ ਹੈਗੇ ਸੀਗੇ, ਉਹ ਬਾਹਰ ਖੜੇ ਸੀਗੇ, ਜਿਨ੍ਹਾਂ ਨੇ ਉਹਨਾਂ ਡਾਂਗਾ ਮਾਰਨਾ ਸ਼ੁਰੂ ਕੀਤੀ ਜਦੋਂ, ਤਾਂ ਉਹਨਾਂ ਨੇ ਉਹਨਾਂ ਤੇ ਉਲਟਾ ਦਾਤ ਮਾਰਤਾ, ਜਿਹੜਾ ਕਿ ਉਹਨਾਂ ਦੇ ਹੱਥ ਤੇ ਵੱਜ ਗਿਆ, ਜਿਹਦੇ ਨਾਲ ਕਿ ਕਾਫੀ ਜ਼ਿਆਦਾ ਸੱਟ ਲੱਗ ਗਈ ਉਹਨਾਂ ਨੂੰ ਵੀ।
ਦੁਕਾਨ ਦੇ ਵਿੱਚ ਕਿੰਨੇ ਜਣੇ ਕੰਮ ਕਰਦੇ ਆ ਤੁਹਾਡੇ ਨਾਲ?
ਤਿੰਨ ਚਾਰ ਮੁੰਡੇ ਆ ਜੀ।
ਤੇ ਉਹ ਜਦੋਂ ਰਾਤ ਨੂੰ ਆਉਂਦੇ ਹੋ ਤਕਰੀਬਨ ਕਿਸ ਚੀਜ਼ ਤੋਂ ਆਉਂਦੇ ਆ ਉਹ?
ਕਿਸ ਤਰ੍ਹਾਂ?
ਜਿਹੜੇ ਸਨੈਚਰ ਆਉਂਦੇ ਆ, ਜਿਹੜੇ ਬਦਮਾਸ਼ ਆਉਂਦੇ ਲੁੱਟਣ ਵਾਸਤੇ, ਉਹ ਕਿਸ ਚੀਜ਼ ਤੋਂ ਆਉਂਦੇ ਆ? ਵਹੀਕਲ ਕਿਹਦਾ ਹੁੰਦਾ?
ਉਹਨਾਂ ਕੋਲ ਦੋ ਮੋਟਰਸਾਈਕਲ ਸੀਗੇ ਜੀ, ਜਿਹੜੇ ਕਿ ਉਹਨਾਂ ਨੇ ਬਾਹਰ ਖੜੇ ਕੀਤੇ। ਦੋ ਜਣੇ ਮੋਟਰ ਸਟਾਰਟ ਮੋਟਰਸਾਈਕਲ ਸਟਾਰਟ ਹੀ ਸੀਗਾ ਉਹਨਾਂ ਦਾ, ਜਿਹੜੇ ਬਾਕੀ ਲੁਟੇਰੇ ਅੰਦਰ ਇੱਕੋ ਦਮ ਆ ਗਏ ਸੀਗੇ ਜੀ।
ਅੱਛਾ, ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੀ ਹੁੰਦੀ ਹੈ?
ਨੀਅਰ ਅਬਾਊਟ ਵੀਹ ਬਾਈ ਸਾਲ ਦੀ ਉਮਰ ਸਾਰੀ, ਨੀਅਰ ਮਤਲਬ ਯੰਗ ਏਜ ਸਾਰੀ ਹੈ।
ਅੱਛਾ, ਕਿੰਨੇ ਕੇ ਵੈਪਨ ਸੀਗੇ ਉਹਨਾਂ ਦੇ ਕੋਲ ਤੇ ਕਿੰਨੇ ਕੁ ਤੇਜ਼ਧਾਰ ਹਥਿਆਰ ਸੀਗੇ ਤਕਰੀਬਨ?
ਹਾਂ। ਤਿੰਨ ਕੋਲ ਤਾਂ ਪਿਸਟਲ ਹੈ ਜੀ।
ਜੀ।
ਠੀਕ ਹੈ ਜੀ, ਇੱਕ ਕੋਲ ਆਪਣੇ ਦਸ ਸੀਗਾ ਜੀ।
ਹੂੰ
ਠੀਕ ਹੈ ਜੀ, ਜਿਹੜਾ ਕਿ ਉਹਨਾਂ ਨੇ ਮਾਰਿਆ। ਦੋ ਪਿਸਟਲਾਂ ਤੋਂ ਦ- ਦ- ਦੋ ਬੰਦਿਆਂ ਨੇ ਤਾਂ ਫਾਇਰ ਵੀ ਕੀਤੇ ਆ, ਜਿਨ੍ਹਾਂ ਕਿ ਉਹਨਾਂ ਮਿਸ ਹੋ ਗਏ ਉਹਨਾਂ ਦੇ।
ਹੂੰ ਇਸ ਚੀਜ਼ ਦੀ ਸੀਸੀਟੀਵੀ ਰਿਕਾਰਡ ਹੈ ਤੁਹਾਡੇ ਕੋਲ?
ਠੀਕ ਹੈ ਜੀ। ਹਾਂਜੀ, ਉਹ ਮੈਂ ਆਪਣੇ ਲਾ ਕਰਤੀ ਹੋਈ ਹੈ ਜੀ, ਸਾਰਿਆਂ ਦੇ ਗਰੁੱਪ 'ਚ ਵੀ ਆ, ਫੇਸਬੁੱਕ 'ਤੇ ਵੀ ਹੈਗੀ ਆ।
ਦੇ ਦੋਗੇ ਤੁਸੀਂ ਮੀਡੀਆ ਨੂੰ?
ਹਾਂਜੀ ਹਾਂਜੀ, ਪ੍ਰੋਵਾਈਡ ਕਰ ਦੂੰਗਾ ਜੀ।
ਹੂੰ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਲੀਮ ਟਾਬਰੀ ਜੀ।
ਮੌਕੇ ਤੇ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
ਹਾਂਜੀ, ਮੌਕੇ 'ਤੇ ਫਿਰ ਇਨਫੋਰਮੇਸ਼ਨ ਦਿੱਤੀ ਸੀਗੀ। ਇਹ ਆਪਣੇ ਇੰਚਾਰਜ ਸਾਹਿਬ ਹੈਗੇ ਇੱਥੇ, ਉਹ ਆ ਗਏ ਸੀ ਜਿੰਦਰ ਜੀ।
ਜੀ।
ਹਾਂਜੀ, ਉਹ ਮੌਕੇ 'ਤੇ ਪਹੁੰਚ ਗਏ ਸੀ ਥੋੜ੍ਹੇ ਜਿਹੇ ਦੋ ਥੋੜ੍ਹੇ ਚਿਰ ਟਾਈਮ ਬਾਅਦ ਨਾਲ ਹੀ ਆ ਗਏ ਸੀਗੇ।
ਹੂੰ ਤੇ ਉਹਨਾਂ ਦੇ ਵਿੱਚੋਂ ਜਿਹੜੇ ਵਾਰਦਾਤ ਕਰਨ ਆਏ ਸੀਗੇ, ਵਾਰਦਾਤ ਕਰਨ ਵਾਲੇ ਸਨੈਚਰ ਜਿਹੜੇ ਇੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਜਾਂ ਕਿਸ ਨੂੰ ਫੜਿਆ ਵੀ ਤੁਸੀਂ?
ਇੱਕ ਬੰਦਾ ਫੜਿਆ ਗਿਆ ਸੀਗਾ ਜੀ, ਇੱਕ ਬੰਦਾ ਫੜ ਲਿਆ ਸੀ ਅਸੀਂ ਇਹਨੂੰ, ਜਿਹੜਾ ਕਿ ਅਸੀਂ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਉਹਨਾਂ ਦੀ ਮਨਸਾ ਕੀ ਸੀਗੀ? ਸਿਰਫ ਲੁੱਟ ਕਰਨ ਦੀ ਜਾਂ ਉਹਨਾਂ ਵੱਲੋਂ ਜਿਹੜਾ ਫਾਇਰ ਵੀ ਕੀਤਾ ਗਿਆ ਤੁਹਾਡੇ ਤੇ?
ਜਿਸ ਹਿਸਾਬ ਨਾਲ ਲੱਗ ਰਿਹਾ ਕਿ ਉਹ ਤਾਂ ਜਿਵੇਂ ਗੱਟਾ ਚਲਾ ਕੇ ਚਲਾਇਆ ਉਹਨਾਂ ਨੇ ਵੀ ਮਾਰਨ ਦੀ ਵਾਰਦਾਤ ਨਾਲ ਹੀ ਆਏ ਆ, ਔਰ ਜਿਹੜਾ ਕੈਸ਼ ਪਿਆ ਸੀ ਉਹ ਵੀ ਲੁੱਟ ਕੇ ਲੈ ਗਏ। ਸਿਰਫ ਇੱਕ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਵੀ ਆਹ ਲੁੱਟ ਦੀ ਨਜ਼ਰ ਆਵੇ। ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਚੀਜ਼ ਹੈ ਕੀ ਨਹੀਂ ਹੈ।
ਕਿਸੇ ਨਾਲ ਕੋਈ ਰੰਜਿਸ਼ ਤਾਂ ਨਹੀਂ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਹੈ।
ਕੀ ਲੱਗਦਾ ਉਹ ਲੁਟੇਰੇ ਸੀਗੇ, ਲੁੱਟਣ ਵਾਲੇ ਸੀਗੇ ਜਾਂ ਕੋਈ ਜਿਹੜੇ ਆਮ ਵਰਗ ਦੇ ਜਿਹੜੇ ਲੋਕ ਨੇ ਜਿਹੜੇ ਲੜਾਈ ਝਗੜਾ ਕਰਨ ਵਾਲੇ ਹੁੰਦੇ ਆ, ਕਿਸੇ ਨਾਲ ਰੰਜਿਸ਼ ਵਗੈਰਾ?
ਵੀ ਜੀ। ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਨਹੀਂ ਹੈ ਜਿਸ ਚੀਜ਼ ਦੀ, ਇਸ ਚੀਜ਼ ਦੀ।
ਜੀ।
ਠੀਕ ਹੈ ਨਾ ਜੀ। ਅਸੀਂ ਤਾਂ ਬਿਜ਼ਨਸ ਕਰਦੇ ਹਾਂ ਆਪਣਾ, ਸਵੇਰੇ ਆਉਂਦੇ ਸ਼ਾਮੀ ਜਾਂਦੇ ਹਾਂ, ਆਪਾਂ ਇੰਨਾ ਇਹਨਾਂ ਚੀਜ਼ਾਂ ਧਿਆਨ ਹੀ ਨਹੀਂ ਰੱਖਦੇ।
ਹਾਂ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਉਹਨਾਂ ਦੇ ਫਾਦਰ ਸਾਹਿਬ ਨੇ ਜਿਨ੍ਹਾਂ ਨੇ ਦੁਕਾਨ ਦੇ ਵਿੱਚ ਬੈਠੇ ਹੁੰਦੇ ਨੇ, ਸੋ ਉਹਨਾਂ ਵੱਲੋਂ ਜਦੋਂ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਹੱਥਾਂ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਸੋ ਹੱਥਾਂ ਉੱਤੇ ਵੀ ਉਹਨਾਂ ਦੇ ਸੱਟ ਵੱਜ ਜਾਂਦੀ। ਹਾਲਾਂਕਿ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਰੋਕਣ ਦੇ ਵਿੱਚ ਪੰਜ ਤੋਂ ਛੇ ਲੋਕ ਜਿਹੜੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਜਿਹੜਾ ਕਾਬੂ ਕੀਤਾ ਗਿਆ, ਸੋ ਉਸ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਸੋ ਜਾਣਕਾਰੀ ਲਵਾਂਗੇ। ਅੰਕਲ, ਤੁਹਾਡੇ ਹੱਥਾਂ ਦੇ ਵਿੱਚ ਸੱਟ ਜਿਹੜੀ ਹੈ ਕਿੱਦਾਂ ਲੱਗੀ ਹੈ?
ਮੈਂ ਡਾਂਗ ਲੈ ਕੇ ਜਦੋਂ ਦੇਖਿਆ ਨਾ ਪਿਸਟਲ ਕੱਢੀ ਹੈ, ਫਿਰ ਮੈਂ ਡਾਂਗ ਲੈ ਕੇ ਆਇਆ, ਡਾਂਗ ਮਾਰਨੀ ਸ਼ੁਰੂ ਕੀਤੀ ਉਹਨੂੰ।
ਜੀ।
ਉਹਨੇ ਦਾਤ ਲਈ ਫੜ, ਦਾਤ ਮਾਰੀ, ਮੈਂ ਅੱਗੇ ਹੱਥ ਕਰਤਾ, ਮੇਰੇ ਹੱਥ ਤੇ ਲੱਗੀ। ਬਾਕੀ ਪ੍ਰਸ਼ਾਸਨ ਨੂੰ ਇਹ ਬਹੁਤ ਜ਼ਿਆਦਾ ਸਖਤੀ ਨਾਲ ਲੈਣਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਪੰਜਾਬ ਵਿੱਚ ਬਿਹਾਰ ਨਾਲੋਂ ਵੀ ਜ਼ਿਆਦਾ ਲੁੱਟਾਂ ਖੋਹਾਂ ਦਿਨੋਂ ਬ ਦਿਨ ਵਧੀਆਂ ਜਾ ਰਹੀਆਂ, ਘਟਦੀਆਂ ਨਹੀਂ ਪਈਆਂ। ਕੋਈ ਨਾ ਕੋਈ ਹਰ ਤੁਸੀਂ ਇਲਾਕੇ ਹੀ ਦੇਖ ਲਓ, ਪੰਜ ਦਸ ਵਾਰਦਾਤਾਂ ਰੋਜ਼ ਦੀਆਂ ਹੋ ਰਹੀਆਂ। ਇਸ ਵਾਸਤੇ ਪ੍ਰਸ਼ਾਸਨ ਨੂੰ ਸਖਤੀ ਨਾਲ ਕੰਮ ਲੈਣਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਊਗਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਡੇ ਪ੍ਰਸ਼ਾਸਨ ਅੱਗੇ ਇਹੀ ਕਰਦੇ ਬੇਨਤੀ ਕਰਕੇ ਕਿ ਇਹ ਜਿਹੜੇ ਫੜੇ ਜਿਹੜੇ ਬੰਦੇ, ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ ਤਾਂ ਕਿ ਬਾਹਰ ਨਿਕਲਣ ਹੀ ਨਾ। ਇਹਨਾਂ ਦਾ ਕੰਟਰੋਲ ਕਰੋ, ਅੱਗੇ ਤੋਂ ਧਿਆਨ ਰੱਖੋ, ਨਹੀਂ ਤਾਂ ਪੰਜਾਬ ਵਪਾਰੀ ਬੰਦਾ ਜਿਹੜਾ ਹੈਗਾ ਉਹ ਬਿਲਕੁਲ ਸਹਿਮਿਆ ਗਿਆ। ਨਾ ਉਹਨਾਂ ਨੇ ਵਪਾਰ ਕਰਨਾ, ਕੰਮ ਕਰਨਾ, ਨਾ ਉਹਨਾਂ ਨੇ ਡਰ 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 ਕੇ ਮਰ ਜਾਣਾ।
ਪਰ ਕਿਵੇਂ ਦੇਖਦੇ ਹੋ ਕਿ ਮੇਨ ਰੋਡ ਦੇ ਉੱਤੇ ਤੁਹਾਡੀ ਦੁਕਾਨ ਹੈ, ਬਾਈ ਰੋਡ ਇਹ ਪੂਰਾ ਚੱਲਦਾ ਹੋਇਆ ਰੋਡ ਹੈ, ਔਨ the road ਹੈ, ਇਸ ਰੋਡ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਨਤਾ ਜਿਹੜੀ ਹੈ ਨਿਕਲਦੀ ਹੈ, ਉਸ ਤੋਂ ਬਾਵਜੂਦ ਉਹਨਾਂ ਵੱਲੋਂ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਤਾਂ ਚੋਰਾਂ ਦਾ ਕੰਮ ਪੱਕਾ ਹੀ, ਇਹਦਾ ਪਹਿਲੇ ਹੀ ਇਹਨਾਂ ਨੂੰ ਕਿਤੇ ਦੇਖਿਆ ਲੈ ਵੀ ਹੁਣ ਕੈਸ਼ ਪਿਆ, ਕੈਸ਼ ਸਿੱਧੇ ਕੈਸ਼ ਨੂੰ ਆ ਕੇ ਪਏ ਨੇ।
ਹੋਰ ਤੋਂ ਕੋਈ ਦੋ ਦੁਕਾਨ ਅਠਾਰਾਂ ਸਾਲ ਹੋ ਗਏ ਜੀ ਕਰਦੇ ਨੇ ਦੁਕਾਨ ਤਾਂ।
ਕਿੰਨੇ ਦਿਨਾਂ ਤੋਂ ਦੁਕਾਨ ਕਰ ਰਹੇ ਹੋ? ਪਹਿਲਾਂ ਕਦੇ ਹੋਈ ਇਦਾਂ ਦੀ ਵਾਰਦਾਤ?
ਨਾ, ਪਹਿਲੇ ਵਾਰਦਾਤ ਇੱਦਾਂ ਦੀ ਨਹੀਂ ਹੋਈ।
ਪਹਿਲਾਂ ਨਹੀਂ?
ਨਾ ਜੀ ਨਾ।
ਬਿਲਕੁਲ। ਸੋ ਦੱਸਦੀ ਹੈ ਕਿ ਅਠਾਰਾਂ ਸਾਲ ਹੋ ਚੁੱਕੇ ਨੇ ਦੁਕਾਨ ਕਰਦੇ ਹੋਏ ਨੂੰ, ਅਠਾਰਾਂ ਸਾਲਾਂ ਦੀ ਦੁਕਾਨ ਹੈ, ਪਹਿਲਾਂ ਕਦੇ ਇਦਾਂ ਦੀ ਵਾਰਦਾਤ ਨਹੀਂ ਹੋਈ, ਪਰ ਹੁਣ ਵਾਰਦਾਤ ਜਿਹੜੀ ਹੈ ਕਿਸ ਤਰੀਕੇ ਦੀ ਹੋਈ ਹੈ? ਲੁੱਟ ਕਰਨ ਦੀ ਜਿਹੜੀ ਮਨਸਾ ਸੀਗੀ, ਲੁੱਟ ਕਰਨ ਵਾਸਤੇ ਉਹ ਆਂਦੇ ਨੇ, ਪੰਜ ਤੋਂ ਛੇ ਬਦਮਾਸ਼, ਹਥਿਆਰ ਉਹਨਾਂ ਦੇ ਕੋਲ ਹੁੰਦਾ ਹੈ, ਵੈਪਨ ਉਹਨਾਂ ਦੇ ਕੋਲ ਹੁੰਦਾ ਹੈ। ਉਹਨਾਂ ਵੱਲੋਂ ਪਹਿਲੇ ਦੁਕਾਨਦਾਰ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ, ਪਰ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਉਹਦੇ ਵਿੱਚ ਗੋਲੀ ਜਿਹੜੀ ਹੈ ਉਹਨਾਂ ਵੱਲੋਂ ਚਲਾਈ ਜਾਂਦੀ ਹੈ, ਪਰ ਉਹ ਬਚਦੀ ਨਹੀਂ ਹੈਗੀ, ਦੁਕਾਨਦਾਰ ਦਾ ਕਹਿਣਾ। ਸੋ ਕੁਝ ਲੋਕ ਹੋਰ ਮੌਜੂਦ ਨੇ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਲੁੱਟਾਂ ਖੋਹਾਂ ਜਿਹੜੀਆਂ ਲਗਾਤਾਰ ਵਧ ਰਹੀਆਂ ਨੇ ਤੇ ਦੁਕਾਨਦਾਰ ਜਾਂ ਵਪਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ?
ਪਹਿਲੀ ਗੱਲ ਤਾਂ ਇਹ ਵੀ ਅਸੀਂ ਇੱਥੇ ਬਹੁਤ ਦੇਰ ਤੋਂ ਇਸ ਦੁਕਾਨ ਤੇ ਆਉਂਦੇ ਜਾਂਦੇ ਹਾਂ। ਭਾਜੀ ਹੁਣਾਂ ਦਾ ਬਹੁਤ ਵਧੀਆ ਸੁਭਾਅ ਆ, ਸ਼ਰੀਫ ਬੰਦੇ ਆ। ਇਹ ਹਿਸਾਬ ਨਾਲ ਜੇ ਹਿਸਾਬ ਨਾਲ ਚੀਜ਼ਾਂ ਹੋ ਰਹੀਆਂ ਆ, ਆਉ- ਆਉਣ ਵਾਲੇ ਟਾਈਮ 'ਚ ਕੰਮ ਕਰਨਾ ਮੁਸ਼ਕਲ ਹੋ ਜਾਣਾ। ਕੌਣ ਬੰਦਾ ਕੰਮ ਕਰੂਗਾ? ਜੋ ਹਰੇਕ ਕੰਮ ਪੈਸੇ ਨਾਲ ਹੋਣਾ ਜੀ, ਪੈਸੇ ਤੋਂ ਬਿਨਾਂ ਕੁਛ ਨਹੀਂਗਾ। ਵੀ ਇਹ ਚੀਜ਼ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਸਖਤੀ ਨਾਲ ਯਾਨੀ ਕਿ ਪੇਸ਼ ਹੋਣਾ ਚਾਹੀਦਾ ਇਹਨਾਂ ਬੰਦਿਆਂ ਦੇ ਨਾਲ। ਚਲੋ ਫੜਾ ਵੀ ਤੇ ਉਹ ਕਾਰਵਾਈ ਵੀ ਆਪਣੀ ਕਰ ਰਹੀ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਤਾਂ ਬਹੁਤ ਜ਼ਿਆਦਾ ਨੱਥ ਪਾਉਣੀ ਚਾਹੀਦੀ ਆ ਜਿਹੜੇ ਲੁਟੇਰਿਆਂ ਨੂੰ ਆ, ਵੀ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਜੀ।
ਬਿਲਕੁਲ। ਸੋ ਡਰ ਦਾ ਮਾਹੌਲ ਜਿਹੜਾ ਹੈ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੁੱਟ ਦੀ ਮਨਸਾ ਸੀਗੀ। ਸੋ ਦੋ ਲੱਖ ਤੋਂ ਪਲੱਸ ਉਹਨਾਂ ਵੱਲੋਂ ਕੈਸ਼ ਜਿਹੜਾ ਲੁੱਟ ਕੇ ਉਹ ਲੈ ਕੇ ਗਏ ਨੇ। ਸੋ ਪ੍ਰਸ਼ਾਸਨ ਇਸ ਮਾਮਲੇ ਸੰਬੰਧ ਗੱਲਬਾਤ ਕਰਾਂਗੇ ਕਿ ਕੀ ਕੁਝ ਹੁਣ ਤੱਕ ਕਾਰਵਾਈ ਕੀਤੀ ਗਈ ਹੈ, ਕੀ ਕੁਝ ਉਹਨਾਂ ਨੂੰ ਪਤਾ ਲੱਗਿਆ ਇਨਵੈਸਟੀਗੇਸ਼ਨ ਦੇ ਦੌਰਾਨ, ਕਿਉਂਕਿ ਇੱਕ ਸਨੈਚ ਜਿਹੜਾ ਵਾ, ਇੱਕ ਆਰੋਪੀ ਜਿਹੜਾ ਵਾ ਉਹਨੂੰ ਫੜਾਇਆ ਵੀ ਗਿਆ ਪੁਲਿਸ ਨੂੰ, ਪੁਲਿਸ ਦੇ ਹੱਥ ਵੀ ਦਿੱਤਾ ਗਿਆ, ਕਿਉਂਕਿ ਉਹਨੂੰ ਜਿਹੜਾ ਦੁਕਾਨਦਾਰਾਂ ਵੱਲੋਂ ਫੜ ਲਿੱਤਾ ਗਿਆ ਸੀਗਾ। ਸੋ ਉਹਦੇ ਨਾਲ ਉਹਦੇ ਜਿਹੜੇ ਸਾਥੀ ਸੀਗੇ ਉਹ ਕਿੱਥੇ ਨੇ, ਕਿੱਥੇ ਦੇ ਰਹਿਣ ਵਾਲੇ ਨੇ, ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਵਾਲੇ ਨੇ। ਦੇਖਦੇ ਰਹੋ Ludhiana live, managing cameraman Tinka ਜੱਟ ਦੇ ਨਾਲ। ਧੰਨਵਾਦ। ਹੈਲੋ।
ਹਾਂਜੀ ਹਾਂਜੀ, ਬੋਲੋ।
ਹਾਂਜੀ, ਜੈ ਹਿੰਦ ਸਰ।
ਹਾਂਜੀ ਹਾਂਜੀ।
ਸਰ, ਨਿਤਿਨ ਤਿਵਾੜੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਸਰ, ਇੱਕ ਮਾਮਲਾ ਹੋਇਆ ਸੀਗਾ ਜੱਸੀਆਂ ਰੋਡ ਦੇ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਸੀਗੀ ਸਰ, ਕੀ ਹੋਇਆ ਸੀਗਾ ਮਾਮਲਾ ਸਰ?
ਬਾਹਰ ਸਨੈਚਿੰਗ ਹੋ ਗਈ ਬਾਬੂ, ਆਏ ਲੁੱਟਣ ਪੈ ਗਏ ਸੀ ਉਹਨੂੰ ਭੱਜ ਕੇ ਉੱਥੇ ਲੁੱਟਣ ਪੈ ਗਏ ਸੀ ਉਹਨੂੰ ਅਹ, ਕਰਿਆਨੇ ਸਟੋਰ ਨੂੰ।
ਜੀ।
ਹਾਂਜੀ ਹਾਂਜੀ।
ਤੇ ਸਰ, ਕਿੰਨੇ ਦੀ ਲੁੱਟ ਹੋਈ ਸੀਗੀ?
ਲੁੱਟ ਬਾਊ ਅੱਜ ਦੇਖਦੇ ਪਏ ਆ, ਪਾਰਟ ਆਫ ਇਨਵੈਸਟੀਗੇਸ਼ਨ ਹੀ ਆ, ਕਿੰਨੀ ਕੋਈ ਹੈ ਕੰਫਰਮ ਨਹੀਂ ਕਰ ਸਕਦੇ ਉਹ।
ਤੇ ਸਰ, ਕਿੰਨੇ ਜਣੇ ਆਏ ਸੀਗੇ ਦੁਕਾਨ ਦੇ ਵਿੱਚ? ਦੁਕਾਨਦਾਰ ਵੱਲੋਂ ਕਿਹਾ ਜਾਂਦਾ ਕਿ ਪੰਜ ਛੇ ਜਣੇ ਸੀਗੇ, ਵੈਪਨ ਸੀਗੇ ਉਹਨਾਂ ਦੇ ਹੱਥ 'ਚ।
ਪੰਜ ਜਣੇ ਸੀ। ਪੰਜ ਸੀਗੇ ਜੀ, ਉਹ ਵੈਰੀਫਾਈ ਕਰਦੇ ਆ ਬਾਊ ਵੈਪਨ ਵੂਪਨਾਂ ਦਾ ਸਾਰੇ ਦਾ।
ਕੀ ਕਾਰਵਾਈ ਕੀਤੀ ਜਾਊਗੀ ਸਰ?
ਮੁਕੱਦਮਾ ਦਰਜ ਹੋ ਗਿਆ ਜੀ, ਕਾਰਵਾਈ ਕਰਨੀ।
ਸਰ, ਇੱਕ ਦੁਕਾਨਦਾਰ ਵੱਲੋਂ ਕਿਹਾ ਗਿਆ ਇੱਕ ਬੰਦੇ ਨੂੰ ਜਿਹੜਾ ਫੜਾਇਆ ਵੀ ਗਿਆ, ਪੁਲਿਸ ਨੂੰ ਦਿੱਤਾ ਗਿਆ।
ਹੂੰ, ਹੈਗਾ ਬਹੁ, ਮੁਕੱਦਮਾ ਦਰਜ ਹੋ ਗਿਆ, ਬਾਕੀ ਹੋਰ ਵੀ ਫੜ ਲਏ ਆਪਾਂ, ਉਹ ਕਰਾਂਗੇ ਅੱਗੇ ਬਰੀਫ।
ਠੀਕ ਹੈ sir, thank you, thank you, ਧੰਨਵਾਦ।